ਸਿੱਖ ਕੈਦੀਆਂ ਦੀ ਰਿਹਾਈ ਦੀ ਮੰਗ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਲੋਕਾਂ ਨੂੰ ਹਿਰਾਸਤ 'ਚ ਲਏ ਜਾਣ ਦੀਆਂ ਇਹ ਤਸਵੀਰਾਂ ਪੰਜਾਬ ਦੇ ਮੋਹਾਲੀ ਦੀਆਂ ਹਨ। ਸਿੱਖ ਕੈਦੀਆਂ ਦੀ ਰਿਹਾਈ ਦੀ ਮੰਗ ਨੂੰ ਲੈ ਕੇ ਮੋਹਾਲੀ ਦੇ ਵਿੱਚ ਮੋਰਚਾ ਲੱਗਿਆ ਹੋਇਆ ਹੈ। ਮੋਰਚੇ ਦੇ ਦੋ ਸਾਲ ਪੂਰੇ ਹੋਣ ਤੇ ਮੰਗਲਵਾਰ ਨੂੰ ਪ੍ਰੋਗਰਾਮ ਰੱਖਿਆ ਗਿਆ ਸੀ, ਜਿਸ ਦੌਰਾਨ ਕੁਝ ਪ੍ਰਦਰਸ਼ਨਕਾਰੀ ਪੰਜਾਬ ਦੇ ਮੁੱਖ ਮੰਤਰੀ ਦੀ ਰਿਹਾਇਸ਼ ਵੱਲ ਕੂਚ ਕਰਨ ਲਈ ਚੰਡੀਗੜ੍ਹ ਵੱਲ ਵਧੇ, ਪਰ ਚੰਡੀਗੜ੍ਹ ਪੁਲਿਸ ਨੇ ਇਹਨਾਂ ਪ੍ਰਦਰਸ਼ਨਕਾਰੀਆਂ ਨੂੰ ਚੰਡੀਗੜ੍ਹ ਦੇ ਸੈਕਟਰ ਤਰਤਾਲੀ ਦੇ ਵਿੱਚ ਰੋਕ ਲਿਆ।
ਸੈਂਟਰ ਸਰਕਾਰ ਆ, ਭਗਵੰਤ ਮਾਨ ਸਰਕਾਰ ਆ, ਉਹ ਇਹਨਾਂ ਤੇ ਦਬਾਅ ਬਣਾ ਰਹੀ ਆ ਵੀ ਜਿਹੜਾ ਇਹ ਕੋਠੀ ਦਾ ਘਿਰਾਓ ਨਾ ਕਰਨ ਦਿੱਤਾ ਜਾਵੇ, ਇਹਨਾਂ ਨੂੰ ਇੱਥੇ ਰੋਕਿਆ ਜਾਵੇ। ਅਸੀਂ ਸਾਰੀ ਸੰਗਤ ਨੂੰ ਕਹਿੰਦੇ ਆ ਕਿ ਜਿੰਨੀਆਂ ਗ੍ਰਿਫਤਾਰੀਆਂ ਹੋਈਆਂ ਨੇ, ਕੋਈ ਗੱਲ ਨਹੀਂ, ਚਾਹੇ ਸਾਨੂੰ ਵੀ ਗ੍ਰਿਫਤਾਰ ਕਰ ਲੈਣ, ਮੋਰਚਾ ਖਾਲੀ ਆ, ਮੋਰਚੇ ਦੇ ਡਟਾਂਗੇ ਕਿ ਕੱਲ ਨੂੰ ਇਹ ਨਾ ਹੋਵੇ ਕਦੇ ਮੋਰਚਾ ਚੁਕਾ ਦੇਣਾ, ਅਸੀਂ ਉਧਰ ਤੁਰੇ ਫਿਰੀਏ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਵੱਡਾ ਪ੍ਰੋਗਰਾਮ ਦੇਵਾਂਗੇ। ਮਹਾਂ ਪੰਚਾਇਤ ਜਿਹੜੀ ਆ ਉਹ ਪੱਚੀ ਜਿਹੜੀ ਜਨਵਰੀ ਦੀ ਸੱਦੀ ਗਈ ਆ। ਅਸੀਂ ਆ ਸਿੰਘ ਸਾਹਿਬਾਨ ਖੜੇ ਨੇ, ਅੱਜ ਐਲਾਨ ਆ ਮੋਰਚੇ ਤੋਂ।
ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਨੇ ਇਲਜ਼ਾਮ ਲਗਾਇਆ ਕਿ ਉਹ ਮੋਰਚੇ ਦੇ ਵਿੱਚ ਸ਼ਾਮਿਲ ਹੋਣਾ ਚਾਹੁੰਦੇ ਸਨ, ਪਰ ਉਹਨਾਂ ਨੂੰ ਘਰ ਦੇ ਅੰਦਰ ਹੀ ਨਜ਼ਰਬੰਦ ਕਰ ਦਿੱਤਾ ਗਿਆ। ਬੀਬੀਸੀ ਸਹਿਯੋਗੀ ਰਵਿੰਦਰ ਸਿੰਘ ਰੋਬਿਨ ਨੂੰ ਅੰਮ੍ਰਿਤਸਰ ਦਿਹਾਤੀ ਦੇ ਐਸਐਸਪੀ ਚਰਨਜੀਤ ਸਿੰਘ ਨੇ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਨਜ਼ਰਬੰਦ ਕੀਤੇ ਜਾਣ ਦੀ ਪੁਸ਼ਟੀ ਕੀਤੀ ਹੈ। ਹਾਲਾਂਕਿ ਉਹਨਾਂ ਦੇ ਘਰ ਦੇ ਬਾਹਰ ਤੈਨਾਤ ਪੁਲਿਸ ਦੇ ਵੱਲੋਂ ਨਜ਼ਰਬੰਦੀ ਤੋਂ ਇਨਕਾਰ ਕੀਤਾ ਗਿਆ।
ਪੁਲਿਸ ਵਾਲਿਆਂ ਦਾ ਕਹਿਣਾ ਕਿ ਸਾਨੂੰ ਉੱਪਰੋਂ ਹਦਾਇਤ ਹੈ ਕਿ ਤੁਸੀਂ ਨਹੀਂ ਜਾ ਸਕਦੇ, ਜੇ ਤੁਸੀਂ ਜਾਣ ਦੀ ਕੋ- ਕੋਸ਼ਿਸ਼ ਕਰੋਗੇ ਤਾਂ ਅਸੀਂ ਬਾਈ ਫੋਰਸ ਰੋਕਾਂਗੇ ਤੁਹਾਨੂੰ। ਤੇ ਅਸੀਂ ਕੋਈ ਇਹੋ ਜਿਹੇ ਟਕਰਾਅ 'ਚ ਨਹੀਂ ਪੈਣਾ ਚਾਹੁੰਦੇ ਕਿ ਅਸੀਂ ਸੋਚਦੇ ਹਾਂ ਕਿ ਪੰਜਾਬ ਦੇ ਹਾਲਾਤ ਪਹਿਲਾਂ ਹੀ ਇੱਦਾਂ ਦੇ ਆ, ਤੇ ਇਸ ਕਰਕੇ ਤੁਸੀਂ ਅਸੀਂ ਆਪਣੇ ਸਾਥੀਆਂ ਨੂੰ ਅਪੀਲ ਕੀਤੀ ਹੈ ਕਿ ਚਲੋ ਅਸੀਂ ਆਪਣੇ ਸਾਡਾ ਫਰਜ਼ ਬਣਦਾ ਸੀ, ਅਸੀਂ ਉਹ ਨਿਭਾਉਣ ਦੀ ਕੋਸ਼ਿਸ਼ ਕਰਨ ਕਰ ਰਹੇ ਸਾਂ, ਪਰ ਇਹਨਾਂ ਨੇ ਸਾਨੂੰ ਧੱਕੇ ਨਾਲ ਸਰਕਾਰ, ਇਹ ਸਰਕਾਰ ਦੀ ਜਿਹੜੀ ਆ ਬੜੀ ਗੁੰਡਾਗਰਦੀ ਹੈ ਕਿ ਜਿਹੜਾ ਕਿ ਜੋ ਮਨੁੱਖ ਦੇ ਅਧਿਕਾਰ ਆ ਜਾਂ ਉਹਨਾਂ ਦਾ ਜਿਹੜਾ ਉਹਨਾਂ ਨੂੰ ਕੁਚਲਿਆ ਜਾ ਰਿਹਾ, ਤੇ ਬਹੁਤ ਧੱਕਾ ਵਾ ਤੇ ਇੱਕ ਪੰਜਾਬ 'ਚ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ।
ਇਹ ਜੱਲੂਪੁਰ ਖੇੜਾ ਪਿੰਡ ਪੈਂਦਾ ਜੀ, ਇੱਥੇ ਡਿਊਟੀ ਆਈ ਹੋਈ ਹੈ। ਕੋਈ ਸਾਡੀ ਕੋਈ ਇਨਪੁਟ ਹੁੰਦੀ, ਉਹਦੇ ਅਕੋਰਡਿੰਗ ਅਸੀਂ ਫਿਰ ਫੋਰਸ ਮੋਬਿਲਾਈਜ਼ ਕਰਦੇ ਹਾਂ।
ਹੁਣ ਜਿਹੜਾ ਹੈਗਾ ਕਿੱਥੇ ਆਊਟਸਾਈਡ ਤੁਸੀਂ ਖਲੋਤੇ ਹੋਏ ਜੀ?
ਜੱਲੂਪੁਰ ਖੇੜਾ ਪਿੰਡ ਹੈ ਜੀ।
ਇਹ ਕਿਹਨਾਂ ਦੇ ਘਰ ਦੇ ਮੂਹਰੇ ਜਿਹੜਾ ਹੈਗਾ?
ਘਰ ਇੱਥੇ ਉਹਨਾਂ ਦਾ ਵੀ ਹੈਗਾ ਜੀ, ਸਰਦਾਰ ਅੰਮ੍ਰਿਤਪਾਲ ਸਿੰਘ ਦਾ, ਤੇ ਬਾਕੀ ਇੱਥੇ ਚੌਂਕ 'ਚ ਖੜ੍ਹੇ ਹਾਂ ਅਸੀਂ।
ਸਰ, ਜਿੱਦਾਂ ਆਊਟਸਾਈਡ ਵੀ ਲਗਾਈ ਗਈ, ਕਿ ਇਨਪੁਟ ਕਿਸ ਤਰ੍ਹਾਂ ਦੀ ਹੈਗੀ ਜਿਹਦੇ ਕਾਰਨ ਤੁਹਾਨੂੰ ਇੰਨਾ?
ਉਹ ਕਈ ਇਨਪੁਟ ਸਾਡੀਆਂ ਇੰਟਰਨਲ ਹੁੰਦੀਆਂ ਜੀ, ਉਹ that cannot shared.
Sir, ਕੋਈ ਨਜ਼ਰਬੰਦ ਕੀਤਾ ਗਿਆ ਹੈਗਾ ਜੀ ਅੰਮ੍ਰਿਤਪਾਲ ਸਿੰਘ ਦੇ ਫਾਦਰ?
ਐਸਾ ਕੁਛ ਨਹੀਂ, ਤੁਸੀਂ ਦੇਖੋ ਅਸੀਂ ਤਾਂ ਬਾਹਰ ਬੈਠੇ, ਨਜ਼ਰਬੰਦ ਤੇ ਤਾਂ ਹੁੰਦਾ ਜੇ ਅਸੀਂ ਉਹਨਾਂ ਨੂੰ ਡਿਟੇਨ ਕੀਤਾ ਹੋਏ।
ਮੋਹਾਲੀ ਚੰਡੀਗੜ੍ਹ ਬਾਰਡਰ ਤੇ ਸੱਤ ਜਨਵਰੀ ਦੋ ਹਜ਼ਾਰ ਤੇਈ ਤੋਂ ਕੌਮੀ ਇਨਸਾਫ ਮੋਰਚੇ ਦਾ ਪ੍ਰਦਰਸ਼ਨ ਚੱਲ ਰਿਹਾ ਹੈ। ਇਸ ਮੋਰਚੇ ਦੀ ਮੰਗ ਹੈ ਕਿ ਦੇਸ਼ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਬੰਦ ਉਹਨਾਂ ਸਿੱਖਾਂ ਨੂੰ ਰਿਹਾ ਕੀਤਾ ਜਾਏ ਜੋ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਹਨ।